ਇਸੇ ਲਈ ਆਪਾਂ ਆਪਦਾ ਸਿਲੰਡਰ ਚੱਕ ਲਿਆ, ਕਹਿੰਦੇ ਮੇਰੇ ਵੀ ਗੈਂਗ ਬਾ ਤਿਆਰ ਚਾਹੀਦੀ ਆਪਾਂ ਨੂੰ ਚੌਥੋ ਪੈਰ।
ਆਹ ਤੰਦਰਾ ਬੱਕਰੀਆਂ ਨਾਲ ਤੇਰਾ ਮੈਨੂੰ
ਜਦੋਂ ਇਹਨੇ ਚਾਹ ਅੱਜ ਬਣਾ ਲਈ ਤੇ ਇਹਨੇ ਛੱਡ ਦੇਣਾ ਆਪਦੇ ਘਰਦਿਆਂ ਦਾ ਖਹਿੜਾ।
ਪੂਰਾ ਆਊਗੀ ਸਿੱਧੀ ਗੱਡੀ।
ਹਾਂ, ਉਹ ਉਹ ਤਾਂ ਮ- ਕਹਿੰਦੇ ਦੁਬਈ ਚ ਟਰਾਲੇ ਬੈਗ ਲਵਾਉਂਦਾ ਰਿਹਾ ਤੇ ਤੇ ਫੇਰ ਇੱਥੇ ਆਣ ਕੇ ਇੰਨੀ ਕਹਣਾ ਖੱਚ ਕੌਣ ਹੋਇਆ ਵੱਟਾ ਕਿ ਵੱਟਿਆ ਤੇ ਕਦੀ ਚੜੀ।
ਤੇ ਬੀਬੀ ਮੈਨੂੰ ਡਿੱਗੀ 'ਚ ਪੁੱਛਿਆ ਵੀ ਨਹੀਂ, ਡਿੱਗੀ 'ਚ ਤਾੜ ਕੇ ਲਿਆਇਆ ਨੱਪ ਨੱਪ ਕੇ।
ਅੱਜ ਅੱਜ ਬਾਈਕਾਟ ਕਰ ਦੇਣਾ ਬਸ, ਅੱਜ ਘਰਦਿਆਂ ਨੂੰ ਕਹਿ ਦੇਣਾ ਤੁਸੀਂ ਬਸ ਐਂ ਨਾ ਡਿੱਗਦਾ ਫਿਰਦਾ ਹੀ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਲੈਣ ਚੱਲੇ ਆਪਾਂ ਤੂੜੀ ਤੇ ਤੂੜੀ ਦੇ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਹੈ ਚਾਰ ਨਹੀਂ ਲੈਣ ਚੱਲੇ, ਤੂੜੀ ਲੈਣ ਚੱਲੇ।
ਤੂੜੀ ਲੈਣ ਚੱਲੇ ਆ, ਚਾਰ ਕਾਹਦਾ ਲੈ ਜਾਂਦਾ?
ਤੈਨੂੰ ਇੰਨਾ ਹੀ ਨਹੀਂ ਪਤਾ ਥੋਤੀਏ ਜੇ ਚਾਰ ਦਾ ਕੱਲ ਦਾ ਗੱਗੂ ਨੇ ਠੰਡ ਦੀਆਂ ਹਵਾਵਾਂ ਦੇ ਵਿੱਚ ਚੱਲਦੇ ਹੋਏ ਕਹਿੰਦੇ ਚਾਰ ਦਾ ਗੱਭਰੂ ਲੈ ਆਏ ਆ। ਤੇ ਆਪਾਂ ਹੁਣ ਲੈ ਚੱਲੀਏ ਨਾਲ ਭਾਂਡੇ ਛੰਨੇ, ਕਹਿੰਦੇ ਉੱਥੇ ਕਹਿੰਦੇ ਚਾਹ ਬਣਾਉਣ ਦਾ ਪ੍ਰੋਸੈਸ ਵੀ ਗੱਭਰੂਆਂ ਨੇ ਪੂਰਾ ਕਰਨਾ ਹੈ। ਇਸੇ ਲਈ ਆਪਾਂ ਆਪਦਾ ਸਿਲੰਡਰ ਚੱਕ ਲਿਆ, ਕਹਿੰਦੇ ਮੇਰੇ ਵੀਰੋ ਚੱਕ ਕੇ ਕਹਿੰਦੇ ਗੱਡੀ ਦੇ ਵਿੱਚ ਰੱਖ ਲੈਣਾ ਹੈ। ਤੇ ਮੇਰੇ ਵੀਰੋ ਆਪਾਂ ਹੁਣ ਜਾਈਏ ਛੇਤੀ ਛੇਤੀ। ਵੀਰ ਜੀ ਗੱਡੀ ਦੀ ਗੱਡੀ ਦੀ ਚਾਬੀ ਲਿਆਓ ਜੂ ਵੀ ਆ ਚੱਕ ਚੱਲ ਹੋਏ ਉੱਥੇ ਹੀ। ਜਾ ਮੇਰਾ ਵੀਰ, ਆ ਤੂੰ ਚਾਬੀ ਲੈ ਕੇ ਆਵਾਂ ਮੈਂ ਗੱਡੀ ਦੀ, ਮੈਂ ਸਮਾਨਾ ਦੂਜਾ ਵੀ ਚੱਕ ਕੇ ਲਿਆਉਣਾ, ਇਹ ਚ ਕਿਹੜੀ ਗੱਲ ਆ। ਜਾ ਭਾਂਡੇ ਠਿੰਡੇ ਦੇ, ਭਾਂਡੇ ਲੈ ਕੇ ਚਾਰ ਗਲਾਸ ਦੇ ਤੇ ਆ ਪੰਜ, ਬਸ ਠੀਕ ਆ।
ਲੈ ਗਏ ਭਾਂਡੇ। ਬੋਤਲ ਚਾਹ ਵਾਲੀ ਵੀ ਦੇਤੀ ਆ, ਚਾਹ ਵੀ ਦੇ ਤਾ, ਦੁੱਧ ਵੀ ਦੇ ਤਾ।
ਬੋਤਲ ਚਾਹ ਵਾਲੀ ਚ ਦੁੱਧ ਪਾ ਦੇਣਾ ਸੀ, ਦੁੱਧ ਵਾਲੇ ਬੋਤਲ ਚਾਹ ਵਾਲੀ ਚ ਹੀ ਪਾ ਦੇਣਾ ਸੀ, ਕੈਨੀ ਚ ਨਹੀਂ, ਉਹ ਚ ਪਾ ਦੇ ਹਰਮਨ।
ਦੁੱਧ ਕੈਨੀ ਚ ਪਾ ਕੇ ਦਿੱਤਾ। ਨਹੀਂ, ਉਹ ਕੈਨੀ ਚ ਪਾਇਆ ਵਾ ਤੇ ਡੁੱਲ ਜਾਣਾ ਵਾ।
ਓਏ ਉਹ ਸਗੋਂ ਚਾਹ ਵਾਲੀ ਬੋਤਲ ਟਾਈਟ ਕਰਕੇ ਲਾਤੀ, ਉਹ ਚ ਕਿੱਥੇ ਦੁੱਧ ਡੋਲੀ ਜਾਣਾ, ਨਾਲੇ ਉਹ ਚੋਵੇਂ ਦਾ ਉਵੇਂ ਹੀ ਰਹੂਗਾ। ਦੁੱਧ ਨਾ ਚਾਹ ਵਾਲੀ ਬੋਤਲ ਚ ਪਾ ਦੇ, ਕੈਨੀ ਬਾਅਦ ਚੋਂ ਰਹਿ ਗਈ ਤੇ ਤੂੰ ਮੈਨੂੰ ਕਹਿਣਾ ਭਾਂਡੇ ਘਟਾ ਲਿਆ ਆ। ਆਹੋ ਸਿੱਧੀ ਜੀ ਗੱਲ ਆ, ਭਾਂਡਾ ਫਿਰ ਆਪੇ ਨਹੀਂ ਰਹਿੰਦਾ ਜਦੋਂ ਫਿਰ ਆਖੀ ਕਹਿੰਦੇ ਆਪਣੀ ਟੀਮ ਤਿਆਰ ਪਰ ਤਿਆਰ ਡੀਕਣ ਡਈ ਆਪਾਂ ਨੂੰ। ਨੋਨੀ ਖੋਲ ਬੂਆ, ਆਓ ਖੋਲ ਡਿੱਗੀ, ਖੋਲ ਡਿੱਗੀ। ਓਏ ਆ ਨਾ ਐ ਕਰਨਾ ਸੀ ਨੋਨੀ, ਆ ਜਿਹੜਾ ਕਈ ਆਣ ਦੁੱਧ ਨਹੀਂ ਕੈਨੀ ਵਾਲਾ,
ਮੈਂ ਕਹਾਂ ਇੰਨੇ ਚ ਨਹੀਂ ਦੁੱਧ ਭਰਾਵਾ, ਇਹ ਖਾਲੀ ਆ, ਡੱਬੇ ਚ ਆ ਦੁੱਧ।
ਡੱਬੇ ਵਾਲਾ ਦੁੱਧ ਉਹ ਚ ਪਲਟ ਲਾ ਬੋਤਲ ਚ, ਨਾਲੇ ਤਾਜ਼ਾ ਰਹੂਗਾ।
ਬੰਦ ਕਰ ਇਹਨੂੰ ਮੜਿਆ। ਤੈਨੂੰ ਮੈਂ ਦੱਸਾਂ ਸਕੀਮ ਦੇਵਾਂ।
ਬੰਦ ਮੈਂ ਫੇਰ ਕਰਦਾ ਹਾਂ, ਤੂੰ ਬੋਤਲ ਚ ਪਾ ਸਮਾਨ ਰੱਖ ਉਧਰ।
ਓਏ ਮੋਟੇ।
ਲੈ ਡੱਬੀ ਵੀ ਦੇ, ਮਾਚਿਸ ਤੀਲੀਆਂ ਉੱਥੇ ਜ਼ਰੂਰੀ ਨੇ।
ਸਿਲੰਡਰ ਵੀ ਤਿਆਰ ਆ।
ਗੈਂਗ ਤਿਆਰ ਆ?
ਓਕੇ ਆ, ਓਕੇ ਆ ਕੰਮ।
ਗੈਂਗ ਬਸ ਤਿਆਰ ਚਾਹੀਦੀ ਆਪਾਂ ਨੂੰ ਚੌਥੋ ਪੈਰ।
ਆਹ ਤੰਦਰਾ ਬੱਕਰੀਆਂ ਨਾਲ ਤੇਰਾ ਮੈਨੂੰ ਤੀਜੀ ਛੋੜੀ ਜਗਾ ਦੀ ਆ।
ਬੱਸ ਤੇ ਆਪਾਂ ਕਾ ਸਾਰੇ ਪੰਡਾਲ ਲਈ ਬਣਾਉਣੇ ਆ, ਉੱਥੇ ਪੱਚੀ ਤੀਹ ਬੰਦੇ ਆਪ ਤਾਂ ਚਾਰ ਪੰਜ ਟੋਟਲੂ ਆਪਾਂ, ਇਹਨਾਂ ਦੀ ਚਾਹ ਬਣਾਉਣੀ ਆ।
ਨਹੀਂ, ਇਹਨਾਂ ਬੰਦਿਆਂ ਦੀ ਥੋੜੇ ਚਾਹ ਬਣਾਉਣੀ ਆ।
ਹਾਂ ਆਓ ਵੀ ਧੁੰਦ ਨਾਲ ਬੁਰਾ ਹਾਲ ਹੋਇਆ ਪਿਆ। ਗੈਂਗ ਮੈਂਬਰ ਇੱਧਰ ਤੁਸੀਂ ਦੇਖ ਸਕਦੇ ਸਾਰੇ ਬੰਮ ਬੈਠੇ ਕਿ ਨਹੀਂ ਟੇਕ ਕੇ ਮਗਰ, ਇੱਕ ਪਰੇ ਡਿੱਗੀ 'ਚ ਹੀ ਵੜਿਆ ਪਿਆ। ਗੋਲੂ ਠੀਕ ਆ? ਡਿੱਗੀ 'ਚ ਬੈਠਾ ਹੈਂ?
ਹਾਂਜੀ ਹਾਂਜੀ ਸਾਹਿਬ, ਹਾਂਜੀ ਹਾਂਜੀ ਠੀਕ ਆ ਜੀ, ਗੋਡਾ ਜੀ।
ਠੰਡ ਤੇ ਨਹੀਂ ਲੱਗਦੀ ਕਿਤੇ ਹਵਾ ਵੱਜਦੀ ਹੋਵੇ ਥੱਲੋਂ?
ਨਾ ਨਾ ਜੀ, ਨਾ ਜੀ, ਨਿੱਘੇ ਨਿੱਘੇ ਆਪਾਂ ਤਾਂ।
ਬਾਹਰ ਨਿੱਘੇ ਨਿੱਘੇ ਜਾਣਾ ਆਪਾਂ। ਕੱਲ ਗੱਗੂ ਨੇ ਮਾਰਤਾ ਕਹਿੰਦੇ, ਹੈਂ ਕੱਲ ਕਹਿੰਦੇ ਜੀ ਤੇ ਲੈ ਗਿਆ, ਮੌਰਾ ਲੈ ਗਿਆ ਲੱਕੋ ਕਰ ਦੇ।
ਕੱਲ ਬੁਰਾ ਹਾਲ ਕਰਤਾ ਬੰਦਿਆਂ ਦਾ।
ਚਲੋ ਪਹੁੰਚ ਜੀਏ, ਧੁੰਦ ਬਹੁਤ ਜ਼ਿਆਦਾ, ਟੂ ਮੱਚ, ਗੱਡੀ ਚਲਾ ਲਈਏ ਸੇਫਟੀ ਨਾਲ।
ਹੁਣ ਸਟੀਲ ਦੇ ਗਲਾਸਾਂ 'ਚ ਹੈ, ਤੂੰ ਵੇਖ ਲੈ ਵੀ ਲੰਗਰ ਲੱਗਾ ਤੇ ਦਵਾ ਦਵ ਹੋ ਗਿਆ ਦਵਾਲੇ ਹੈ। ਹੁਣ ਪੱਟੂ ਦੇ ਦੇ ਕਹਿੰਦਾ ਆਪ ਤਾਂ ਬਣਾਉਣੀ ਬਣਾਉਣੀ, ਚੱਲ ਕਹਿੰਦਾ ਹੁਣ ਥਰਮੋਸ਼ ਵੀ ਭਰ ਦਿਓ।
ਮੈਂ ਦੁੱਧ ਪੀ ਜਾਣਾ ਵਾ।
ਧੰਨਵਾਦ ਅੰਕਲ ਜੀ, ਬਹੁਤ ਬਹੁਤ ਮਿਹਰਬਾਨੀ ਜੀ, thank you.
ਆਹ ਨਾ ਫੜੋ, ਕਿਹੜੇ ਕਿਹੜੇ ਰਹਿ ਗਏ?
ਧੰਨਵਾਦ ਜੀ। ਲੈ ਵੀ ਥਰਮੋਸ਼ ਭਰਤੀ ਹੂੰ।
ਆ ਫੜੋ, ਆ ਲਿਆਓ ਜੀ, ਲਿਆਓ। ਹੋਰ ਕਿਹੜੇ ਰਹਿ ਗਏ?
ਗੱਭਰੂਆਂ ਨੇ ਕਹਿੰਦੇ ਸਿਰਾ ਕਰਾਦਾ, ਕਹਿੰਦੇ ਐਂਡ ਲਾ ਲਾ ਕੇ।
ਰਹਿ ਗਿਆ ਜੀ।
ਹਾਂ।
ਲੋ ਵੀ ਸੱਜਣੋ, ਕਹਿੰਦੇ ਗੱਗੂ ਹੁਣੀ ਟਰਾਲੀ ਲਿਆਉਣ ਲੱਗੇ ਬੈਕ, ਕਿੱਲਾ ਲਾਮ। ਕਹਿੰਦੇ ਜੱਟ ਦਾ ਪੁੱਤ ਪਰਖਿਆ ਫੇਰ ਹੀ ਜਾਂਦਾ ਜੇ ਟਰਾਲੀ ਬੈਕ ਲੈ ਆਵੇ, ਤੇ ਜੇ ਅੱਜ ਇਹਨੇ ਸੱਟ ਤੀ ਕਣਕ ਦੇ ਵਿੱਚ ਤੇ ਬਸ ਫਿਰ ਸਿਰਾ ਕਰਾ ਦੇਣਾ ਚਿਓਬਰ ਹੋਣਾ ਨੇ। ਇਹ ਕਹਿੰਦੇ ਪੁਰਾਣੇ ਸਮਿਆਂ 'ਚ ਨਾ ਭਾਈ, ਅੱਜ ਕੱਲ ਨਹੀਂ ਵੈਸੇ ਟਰਾਲੀ ਬੈਕ ਦਾ ਮੁਕਾਬਲਾ ਕੋਈ ਨਹੀਂ ਕਰਾਉਂਦਾ, ਪਹਿਲਾਂ ਨਾ ਟਰਾਲੀ ਬੈਕ ਦਾ ਮੁਕਾਬਲਾ ਕਰਾਉਂਦੇ ਹੁੰਦੇ ਸੀ ਹਰੇਕ ਪਿੰਡ ਦੇ ਵਿੱਚ ਵੀ, ਚੱਲ ਵੀ ਪਤਾ ਲੱਗੇ ਵੀ ਕਿਹੜਾ ਪੁੱਤ ਕਿੰਨਾ ਕੁ ਹਾਲੀ ਕੱਢਿਆ ਅਗਲੇ ਨੇ। ਇਹ ਆਹ ਵੇਖ ਤੂੰ, ਲੱਗ ਜੇ ਪਤਾ ਅੱਜ ਬਾਈ, ਸਿੱਧੀ ਜਾਵੇ ਬੈਕ ਮੱਲਾ। ਅੱਜ ਜੇ ਇਹਨੇ ਸੱਟ ਤੀ ਤੇ ਬੱਸ ਗੱਗੂ ਨੂੰ ਕਹਿਣਾ ਬਸ ਠੀਕ ਆ।
ਸਿਗਨਲ ਦੇਣ ਵਾਲਾ ਬੰਦਾ ਘੰਟਾ ਪੂਰਾ ਆਊਗੀ ਸਿੱਧੀ ਗੱਡੀ।
ਹਾਂ, ਉਹ ਉਹ ਤਾਂ ਮ- ਕਹਿੰਦੇ ਦੁਬਈ ਚ ਟਰਾਲੇ ਬੈਗ ਲਵਾਉਂਦਾ ਰਿਹਾ ਤੇ।
ਫਲੈਗਮੈਨ ਰਿਹਾ।
ਆਹੋ, ਨਹੀਂ ਨਹੀਂ, ਲੈ ਗਏ, ਲੈ ਗਏ।
ਟਾਇਰ ਸਿੱਧੇ ਕਰਾ ਉਹਦੇ।
ਗਈ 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 ਕਣਕ 'ਚ। ਔਖਾ ਬਾਈ ਮੱਲਾ, ਇਹ ਨਹੀਂ ਕੰਮ। ਹੁਣ ਕਹ ਟਾਇਰ ਐ ਤੇ ਐ ਕਰਦਾ ਈ, ਫੇਰ ਬੰਨੀ ਗੱਲ। ਪੈ ਗਿਆ ਭੰਬਲ ਬੁਸੇ। ਏ ਏ ਸੜਤੀ ਕਣਕ 'ਚ, ਇਹ ਗਈ ਕਣਕ 'ਚ, ਗਈ ਕਣਕ 'ਚ, ਗਈ ਕਣਕ 'ਚ। ਇਹ ਨਹੀਂ ਆਉਂਦੀ ਨਾ, ਇਹ ਫੇਰ ਗਿਆ ਕੰਮ। ਓਏ ਇਹਨੂੰ ਕਹ ਅੱਧੀ ਟੈਂਕੀ ਤੇਲ ਦੀ ਉੱਡ ਜਾਣੀ, ਐ ਹੀ ਅੱਗੇ ਪਿੱਛੇ ਕਰ ਦਿਆਂ। ਨਹੀਂ ਨਹੀਂ, ਇਹ ਉਹ ਮਾੜੀ ਜਿਹੀ ਉਰੇ ਨੂੰ ਕਰ, ਉਹਨੂੰ ਕਹ ਇੱਧਰ ਨੂੰ। ਉਹ ਟਰਾਲੀ ਦੱਸ ਉਹਨੂੰ ਪਰੇ ਨੂੰ ਕਰਨੀ ਕਿ ਉਰੇ ਨੂੰ, ਸਟੀਅਰਿੰਗ ਨਾ ਦੱਸ ਉਹਨੂੰ। ਕਹਿੰਦੇ ਨਹੀਂ ਨਹੀਂ, ਮੈਨੂੰ ਲੱਗਦਾ ਨਹੀਂ ਲਊ ਲੱਕ। ਇਹ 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 ਨਹੀਂ, ਇਹ ਨਹੀਂ ਆਉਂਦੀ। ਗੱਗੂ ਦਾ ਲੱਗੇ ਨੇ, ਉਤਰ ਗਿਆ ਐਂਡ ਤੇ।
ਹੋਰ ਕੀ ਦੱਸੀ ਤੂੰ ਦੱਸੀ
ਲੈ ਕੇ ਆਂਦੀ, ਸਾਰੀ ਲੈ ਕੇ
ਆ ਉੱਥੋਂ ਲੈ ਆਇਆ, ਇੱਥੇ ਆ ਕੇ ਵੇਰ ਗਿਆ।
ਸਿਰੇ ਤੋਂ ਲਿਆਂਦੀ ਵੀਰੇ।
ਫਿਰ ਉਹ ਘਰਾਂ ਵਾਲਿਆਂ ਨੂੰ ਕਿਹਾ, ਉਹਨਾਂ ਨੇ ਹੁਣ ਲਾ ਕੇ ਦੇਣੀ ਬੈਗ ਸਾਨੂੰ ਟਰਾਲੀ।
ਓਏ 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 ਓਏ।
ਐਨੂੰ ਘੁਮਾ ਦੇ, ਐਨੂੰ ਘੁਮਾ ਦੇ ਬਸ।
ਲੈ ਇੱਟਾਂ ਤੇ ਚਾੜਦੀ ਲੈ।
ਆਹ ਆ ਗਈ ਹੁਣ। ਇਹ ਆਹ ਚੱਕ।
ਓ ਵੇਖ ਲਾ, ਵੇਖ ਲਾ, ਹੁਣ ਵੇਖ ਲਾ ਭੋਰਤੀ।
ਨਹੀਂ ਨਹੀਂ, ਇੱਟਾਂ ਉਹ ਵੇਖੀ, ਇੱਥੇ ਆਉਣੀ ਵੇਖੀ।
ਚੰਗੀ ਭਲੀ ਲਾ ਦੇਣੀ ਨਾ ਬੈਕ ਸਰੇ ਤਾਂ ਉਹ ਲੈ, ਉਹ ਲੈ।
ਭਾਊ ਇੱਟਾਂ ਤੇ ਚੜ ਗਈ।
ਹੁਣ ਹੁਣ ਭਾਊ ਇੱਟਾਂ ਤੇ ਚੜ ਗਈ।
ਭਾਊ ਇੱਜ਼ਤ ਰੱਖ।
ਅਸੀਂ ਤਾਂ ਇੱਟਾਂ ਦੇ ਵਿਚਾਲੇ ਨਹੀਂ ਲਿਆਂਦੀ ਵੇਲਾ ਥੋੜੇ ਥਾਂ 'ਚੋਂ। ਓ ਜਾ ਯਾਰ ਮੋਟਿਆ ਭੋਰਤੀ ਨਾ ਚਲਾ ਚੱਲੀ ਆਪਾਂ ਤੇ ਕੰਮ। ਓ ਜਾ ਭਰਾਵਾ, ਬੈਗ ਲਾਤੀ ਸੀ ਨਾ।
ਬਾਈ ਇੱਟਾਂ 'ਚ ਵੱਜ ਜਾਣੀ ਉਹਨੂੰ ਕਹੇ।
ਜੀ ਸਾਰੇ ਰਾਹ ਤੋਂ ਲਿਆਏ ਆ ਜੀ ਉੱਥੋਂ।
ਕੱਲ ਦੱਸ ਇਹਨੂੰ ਕਈ ਮੈਂ ਸੱਤਰ ਕਿਲੋਮੀਟਰ ਦੂਰੋਂ ਆਇਆ।
ਗਈ ਗੱਗੂ ਗੱਲ ਕੁੱਲ ਮਿਲਾ ਕੇ ਆਏ ਆ ਵੀ ਉਹਨੇ ਬਹਿ ਕੇ ਇੱਕ ਵਾਰੀ ਨਹੀਂ ਕੀਤੀ ਬਈ ਬੰਦੇ ਨੇ ਟਰਾਲੀ।
ਗੱਲ ਪਤਾ ਕੀ, ਕੁੱਲ ਮਿਲਾ ਕੇ ਪਾਵਰ ਸਟੀਅਰਿੰਗ ਬੜਾ ਸੌਖਾ ਮੁੜਦਾ, ਠੀਕ ਆ? ਤੇਰੇ ਹਿਸਾਬ ਨਾਲ ਆਪਾਂ ਵਧੀਆ ਕੀਤਾ। ਹਾਂ ਯਾਰ, ਸੌ ਦਿਲੋਂ ਗਏ, ਦਿਲੋਂ ਗਏ।
ਹਾਂ, ਸਹੀ ਕੀਤਾ ਜੀ, ਸਹੀ ਕੀਤਾ, ਸਹੀ ਕੀਤਾ।
ਕਿੰਨੀ ਦੂਰੋਂ ਲੈ ਕੇ, ਕਿੰਨੇ ਕਿੱਲਿਆਂ ਤੋਂ ਆਪਾਂ?
ਹਾਂ, ਦੋ ਤਿੰਨ ਕਿੱਲਿਆਂ ਤੋਂ ਦੂਰੋਂ ਲਿਆਂਦੀ ਆ ਜੀ।
ਤੇ ਫੇਰ ਇੱਥੇ ਆਣ ਕੇ ਇੰਨੀ ਕਹਣਾ ਖੱਚ ਕੌਣ ਹੋਇਆ?
ਹਾਂ,
ਵੱਟਾ ਕਿਹਨੇ ਵੱਟਿਆ ਤੇ ਕਿਹਦੀ ਚੜੀ ਖੱਚ ਕੌਣ?
ਵਟਿਆ ਚੜੀ ਆ ਬਾਈ, ਚੜੀ ਆ, ਚੜੀ ਆ ਬਾਈ।
ਤੂੰ ਹਾਂ ਯਾਰ, ਮੈਂ ਖੱਚ ਹੋਇਆ, ਕਿਉਂ ਖੱਚ ਹੋਇਆ?
ਬਈ ਉਹਨੇ ਟਰਾਲੀ ਬੈਕ ਕਰਕੇ ਵੇਲੇ ਐ ਲਈ, ਉਹਨੇ ਇੱਕ ਵਾਰੀ ਵੀ ਅੱਗੇ ਨਹੀਂ ਕੀਤੀ।
ਨਹੀਂ, ਤੂੰ ਦੱਸ ਦੇ ਕੌਣ ਖੱਚ ਹੋਇਆ? ਉਹ ਇੱਟਾਂ ਦੇ ਇਹਨਾਂ ਨੇ ਇੱਟਾਂ ਮਾਰੀ।
ਇਹ ਲੈ ਬਾੜੀ ਜੀ ਬੈਗ ਲਿਆ ਕੇ ਅੱਗੇ ਕਰਕੇ ਸਿੱਧੀ ਕਰਕੇ ਫੇਰ ਬੈਕ।
ਨਾ ਨਾ ਨਾ, ਜਮਾਂ ਨਹੀਂ ਲੱਗਣ ਹੀ ਨਹੀਂ ਦਿੱਤੀ।
ਔਖਾ ਬੜਾ ਗੱਗੂ, ਤੈਨੂੰ ਟਰਾਲੀ ਮੁਕਾਬਲਿਆਂ 'ਚ ਲੈ ਗਏ, ਤੂੰ ਤਾਂ ਸਾਡੀ ਬੇਇੱਜ਼ਤੀ ਕਰਾ ਕੇ ਲਿਆਏਂਗਾ।
ਪਾਵਰ ਸਟੀਅਰਿੰਗ ਬਹੁਤ ਸੌਖਾ ਯਾਰ, ਉਹ ਇੱਕ ਹੱਥ ਤੈਨੂੰ ਕੰਮ ਤਾਂ
ਹਾਂ, ਮਾੜਾ ਜਿਹਾ ਮੋਟਰ।
ਨਹੀਂ ਨਹੀਂ ਨਹੀਂ
ਕਰਦਾ ਨਹੀਂ ਆ ਜਿਹੜਾ ਆਵੇ ਇਹ ਐ ਵਿੰਗੀਆਂ ਯਾਰ
ਹਾਂ, ਥੋੜੀ ਜਿਹੀ ਸਾਹ ਵੇਖਣਾ
ਇਹ ਨਹੀਂ, ਦੁੱਧ ਪੀ ਤੂੰ।
ਮੇਰੇ ਉਂਗਲੀਆਂ ਤੇ। ਇਹ ਇਹ ਲੰਗਰ ਦਾ ਲੈ ਗਏ
ਹੋਰ ਰਾਜ ਲੰਗਰ ਲੱਗਾ ਹੀ ਆਪਣੇ ਕੋਟ, ਉਹ ਭਾਊਆਂ
ਨਹੀਂ ਨਹੀਂ
ਆਹ ਲੰਗਰ,
ਨੇ ਵਿਚਾਰੇ ਕਹਿੰਦੇ ਲੈ ਜਾਓ ਭਾਊ ਦੁੱਧ ਲੈ ਜਾਓ।
ਲੰਗਰ ਵਾਲਾ ਦੁੱਧ ਲੈ।
ਹਾਂ,
ਚਾਹ ਬਣਾਓ ਵੀਰੇ, ਚਾਹ ਆਪਾਂ ਮੈਂ ਪਿਆਉਣੀ ਤੁਹਾਨੂੰ ਬਣਾ ਕੇ। ਮੋਟੇ ਤੂੰ
ਵੀਰ ਜੀ, ਨਾਲ ਲਿਆਂਦਾ ਸਾਰਾ ਜਗਾੜਮੈਂਟ
ਚਾਹ ਤਾਂ ਬਣਾ ਦਿੰਨੇ ਆ। ਓਏ ਸਾਰੇ ਸਿਲੰਡਰ ਸਿਲੰਡਰ ਸਾਰਾ ਘਰੋਂ ਚੱਕ ਕੇ ਲੱਗੇ
ਹਾਂ ਸਹੀ ਆ, ਕਰ ਦੋ ਸ਼ੁਰੂ। ਮੋਟੇ ਤੂੰ ਚਾਹ ਬਣਾਉਣੀ, ਤੂੰ ਹੋਰ ਤਾਂ ਕੁਝ ਕਰਨਾ ਨਹੀਂ।
ਮੋਟੇ ਨੂੰ ਪਾ
ਹੌਲੀ ਹੌਲੀ ਉਹਨਾਂ ਚਿਰ ਚਾਹ ਵਾਲੇ ਲਾ ਲੈਂਦੇ ਇਹਨਾਂ ਨੂੰ ਝਟਕ।
ਹਾਂ ਨਹੀਂ ਨਹੀਂ, ਇਹ
ਉਹ
ਨਹੀਂ ਨਹੀਂ ਯਾਰ,
ਪੀਂਦਾ
ਨਹੀਂ ਇਹ ਭਰਾਵਾ ਕੋਟੋ ਤੁਰੇ ਉੱਥੋਂ ਚੱਲ ਦੁੱਧ ਪਿਆ ਤਾ ਉਹ ਹਾਂ ਪੰਜ ਦਸ ਕਿਲੋਮੀਟਰ ਗਾਂ ਆਏ ਫੇਰ ਕਹਿੰਦਾ ਲੈ ਚਾਹ ਵਰਗੀ ਚਾਹ, ਫੇਰ ਰੌਲਾ ਪਾ ਲਿਆ ਨੋਨੀ ਹੋਣਾ ਨੇ।
ਰਸਾ ਲੈ ਨਵਾਂ ਆ ਜਿਹੜਾ ਇਹਦੇ ਇਹਦੇ ਤੇ ਬੰਨ ਸਿਲੰਡਰ ਬੰਨ ਨਾਲ ਇਹਦੇ।
ਆਹੋ ਮੈਂ ਕਿਹਾ
ਇਹਨਾਂ ਨੇ ਤਾਂ ਵੀ ਮੈਨੂੰ ਡਿੱਗੀ 'ਚ ਪੁੱਛਿਆ ਆਪਣੀ ਡਿੱਗੀ 'ਚ ਤਾੜ ਕੇ ਲਿਆਏ ਨੱਪ ਨੱਪ ਕੇ।
ਤੈਨੂੰ ਡਿੱਗੀ ਚ ਵੜ ਕੇ ਲਿਆ ਤੈਨੂੰ।
ਹੋਰ ਲੈ,
ਕੱਲ ਤਾਂ ਟਰੈਕਟਰ ਤੇ ਆ ਗਿਆ।
ਪਰ ਆਏ ਅੱਜ ਨਿੱਗੇ ਹੋ ਗਏ ਆ।
ਹੂੰ, ਆਏ ਨਿੱਕੇ ਬਾਈ।
ਇੱਧਰ ਫੜਾ, ਮੈਂ ਨਹੀਂ ਪੀਣੀ। ਪਰ ਇਹਨੂੰ ਤੁਰ ਗਿਆ ਪੋਲੇ ਜੇ ਚੱਕ ਕੇ ਤੇਜ਼ਾਬ ਬੰਦਾ ਵਾ ਤੂੰ ਤਾਂ ਰਾਹ ਦੋ ਕਿਹੜੇ ਉਹ ਬ੍ਰੈਡ ਵੀ ਲੈ ਲਈਏ। ਓਏ ਹੋਏ ਹੋਏ ਜਲੇਬੀਆਂ ਓਏ ਰਾਹ ਜੀ।
ਸੋ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਇੰਨੇ ਦਿਨ ਵਲੌਗ ਨਹੀਂ ਬਣਾਏ ਕਿਉਂਕਿ ਆ ਦਿਨ ਚੱਲਦੇ ਸੀ ਨਾ ਸ਼ਹੀਦਾਂ ਦੇ, ਅਸੀਂ ਵਲੌਗ ਨਹੀਂ ਬਣਾਉਂਦੇ ਤੇ ਨਾ ਹੀ ਇੰਸਟਾ ਤੇ ਕੋਈ ਵੀਡੀਓ ਵੀਡੀਓ ਪਾਈ ਅਸੀਂ।
ਹਾਂ,
ਹਾਂ
ਇਹ ਆਪਣਾ ਸ਼ਹੀਦਾਂ ਦੇ ਦਿਹਾੜੇ ਤੋਂ ਬਾਅਦ ਪਹਿਲਾ ਵਲੌਗ ਹੋਣਾ।
ਹਾਂਜੀ, ਸੋ ਇਸ ਤੋਂ ਬਾਅਦ ਕੰਟੀਨਿਊ ਹੈ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬਾਕੀ ਕੁਝ ਮੱਝਾਂ ਦੀ ਵੀਡੀਓ ਬਣਾਏ ਜਾ
ਚਾਹ ਬਣਾਈਏ। ਤਿਆਰੀ ਤਾਂ ਐਂ ਕਰਕੇ ਆਈ ਸੀ ਜਿਵੇਂ ਵੱਡਾ ਭੁੰਗ ਭਰਨਾ ਹੁੰਦਾ ਵਾ।
ਐ ਹੀ ਆ ਬਈ, ਨਿੱਕਾ ਕੰਮ ਹੀ ਵੱਡਾ ਹੀ ਆ, ਕਿਉਂ ਵੀ ਨਾ ਨਹੀਂ
ਇੱਥੇ ਟਰਾਲੀ ਇੱਕ ਟਰਾਲੀ ਇੱਕ ਤੇ ਤੂੜੀ ਪਾ ਲੈਣੀ ਤੁਸੀਂ।
ਮਿਕਸ ਕਰ ਕਰ ਪਾਈ ਚਲੋ।
ਨੋਨੀ ਮੈਨੂੰ ਰੱਸਾ ਕਹਿੰਦਾ ਮੋਟਾ ਲੈ ਕੇ ਚੱਲੀਏ, ਕਹਿੰਦਾ ਬੰਨਣੀਆਂ ਪੈਣੀਆਂ, ਪੰਡਾਂ ਨਾ ਡਿੱਗ ਜਾਣ ਕਿਤੇ। ਆਹ ਵੇਖ ਲਾ, ਇਹਨੂੰ ਬੰਨ ਦੇਣਾ ਉੱਤੇ ਨਾਲ ਇਹਨਾਂ ਦੇ ਟੈਟ ਕਰਕੇ ਪੰਡਾਂ ਦੇ।
ਆ ਵੇ ਇਹਨੂੰ ਪਾ ਦੇਣਾ ਉੱਤੇ, ਡਿੱਗਣ ਗਏ ਜੀ। ਹਾਂ ਮੋਟੇ ਨੇ ਜੂੜ ਪਾ ਕੇ
ਹਾਂ
ਮੋਟੇ ਨੂੰ ਟਰੈਕਟਰ ਤੇ ਭੇਜਣਾ ਆਪਾਂ ਹੁਣ।
ਜਾ ਭਰਾਵਾ, ਆਪਾਂ ਨੂੰ ਚਲਾਉਣਾ ਹੀ ਨਹੀਂ ਆਉਂਦਾ।
ਓ ਹੁਣ ਆਉਂਦਾ ਤੈਨੂੰ ਵੇਖੀ ਤੂੰ।
ਇਹ ਵੈਸੇ ਅਸੀਂ ਲਿਆਂਦਾ ਤਾਂ ਹੀ ਕਿ ਅਸੀਂ ਕੈਂਪਿੰਗ ਕਰਨ ਜਾਇਆ ਕਰਾਂਗੇ, ਕੈਂਪਿੰਗ ਸਾਡੀ ਹੋਈ ਨਹੀਂ ਤੇ ਹੁਣ ਫਿਰ ਤੂੜੀ ਲੱਦਣ ਆਏ, ਉਦੋਂ ਹੀ ਕੈਂਪ ਕਰ ਲਿਆ ਬਸ।
ਬਾਈ ਕੋਚ ਸਾਹਿਬ ਹੁਣ ਸਾਰਿਆਂ ਨੂੰ ਚਾਹ ਪੈ ਆਉਣਗੇ ਅੱਜ। ਵਾਹ ਜੀ ਵਾਹ। ਇਹ ਜੇ ਇਹਨੂੰ ਇਹਨੇ ਚਾਹ ਅੱਜ ਬਣਾ ਲਈ ਤੇ ਇਹਨੇ ਛੱਡ ਦੇਣਾ ਆਪਦੇ ਘਰਦਿਆਂ ਦਾ ਖਹਿੜਾ, ਮਤਲਬ ਕਿ ਆਪਦੇ ਕਹਿਣਾ ਬਸ ਮੈਂ ਆਪੇ ਕਰ ਲਿਆ ਕਰੂੰ ਆਪਦੇ ਕੰਮ ਹੁਣ।
ਹੂੰ
ਲੈ
ਇਹ ਤਾਂ ਮੁੜਦਾ ਕੋ ਨਹੀਂ ਵਿਆਹ ਦੇ,
ਲੈ
ਕੈਂਸਲ ਹੀ ਲੱਗਦਾ ਮੈਨੂੰ।
ਬਣ ਗਈ ਚਾਹ।
ਲਾਇਆ ਫੋਨ ਕਿਸੇ ਨੂੰ।
ਮਿਲ ਜੂ,
ਆ ਬਣ ਗਈ ਗੱਲ। ਉਰੇ ਨੂੰ ਖੁੱਲਦਾ ਪਾਣੀ ਮੰਗਾਇਆ ਸੀ ਭਰਾਵਾ ਤੇਰੇ ਤੋਂ।
ਲਈ ਆਉਂਦਾ, ਮੈਂ ਤਾਂ ਤਾਰ ਲੱਭਣਾ ਆ।
ਲੈ ਤਾਰ ਇੱਥੇ ਰੱਖੀ ਓ।
ਯਾਰ ਰੱਸੀ ਰੁੱਸੀ ਲੈ ਜਾਣੀ ਲੱਭ।
ਲੈ ਜੋ ਕੁਛ ਨਾ ਕੁਛ ਕਰ ਲੋ।
ਪਾਣੀ ਕੌਣ ਲੈ ਕੇ ਆਉਂਦਾ?
ਓਏ ਆਉਂਦਾ ਪਿਆ ਮੁੰਡਾ ਲੈ।
ਅੱਗ ਬਾਲ ਤੂੰ ਅੱਗ, ਚੱਲ ਚੱਲ ਲਾ ਲਾ ਅੱਗ।
ਓਹੋ ਹੋ ਹੋ, ਜਾਰੀ ਬਲ ਪੀ ਟਾਈਮ ਲੱਗ ਗਿਆ।
ਇੱਥੇ ਕਰ ਲੋ ਕੰਧ ਦੇ ਉੱਲੇ।
ਇੱਥੇ ਨੇ ਆਇਆ ਇੱਥੇ।
ਨਹੀਂ ਨਹੀਂ, ਆਵੇ ਬਹਿ ਜਾਣਾ ਅੱਗੇ ਹੋ ਕੇ ਆਪ ਹਵਾ।
ਨਹੀਂ ਚੱਲ ਪਿਆ। ਉਹ ਐਡਾ ਚੌੜਾ ਆਪ ਹੀ ਇਹਨੇ ਰੋਕ ਲੈਣਾ ਸਾਰਾ ਕੁਝ।
ਕੰਧ ਵਰਗਾ ਦਾ।
ਹੂੰ
ਕੁਲਚਿਆਂ ਵਾਲਿਆਂ ਹੁੰਦੇ ਐਵੇਂ ਦੇ ਨਾ।
ਕੁਲਚਿਆਂ ਵਾਲੇ ਕੋਲ ਐਵੇਂ।
ਬੜੀ ਮੈਗੀ ਬਣਾ ਬਣਾ ਖਾਧੀ ਇਹਦੇ ਤੇ ਪਹਾੜਾਂ 'ਚ। ਲੈ ਆ ਗਿਆ ਪਾਣੀ।
ਆਓ ਦੇਈ ਬਈ, ਪਤੀਲਾ ਮਗਰ ਪਿਆ ਹੋਣਾ।
ਜਾਂ ਤਾਂ ਅੱਜ ਕੁਝ ਬਣਾ ਦੇਗਾ ਤੇ ਜਾਂ ਨਰਾ ਤੇਜ਼ਾਬ ਬਣਾ ਦੇਗਾ ਸ਼ਾਮ ਨੂੰ ਉਹਨਾਂ ਦੇ।
ਜਾਂ ਤਾਂ ਅੱਜ ਕੋਈ ਬਣਾ ਦੇ, ਜਾਂ ਤਾਂ ਇਹਨਾਂ ਦੇ ਤਿਆਬ ਨਹੀਂ ਆਇਆ ਤਾਂ ਪਕੌੜੇ ਪਕੌੜੇ ਲਿਆਂਦੇ ਆ ਆਪਾਂ ਚ।
ਹੈਲੋ।
ਲੈ ਪਾਈਏ ਸ਼ਾਹ ਪਾਣੀ।
ਅੱਛਾ,
ਮਿਣ ਮੁਣ ਕੇ ਕੁਛ ਨਹੀਂ ਪਾਈਦਾ, ਆਪਾਂ ਸਿੱਧਾ ਹੀ ਚੱਕ ਦਈਦਾ ਕੰਮ ਘਲੇ ਤੇ ਕੌਲੇ।
ਉਹਨਾਂ ਘਰੇ
ਵੇਖ ਲਾ ਤੂੰ, ਠੀਕ ਆ। ਅੱਧੀ ਕਿ ਪਤੀਲੀ ਬਣਾ ਲੈਣੀ ਚਾਹ ਦੀ
ਜਾਂ ਮੋਟਰਸਾਈਕਲ ਤੇ ਜਾ ਜਾ
ਇਹਨੇ ਨਹੀਂ ਇਹਨੇ ਇੰਨੀ ਬਣਾਉਣੀ ਭਰਾਵਾ, ਇੰਨੀ ਨਹੀਂ ਇਹਨੇ ਬਣਾਉਣੀ।
ਹੈਂ, ਬਣਾ ਦਿੰਦਾ ਲੈ ਗੁਰੂਆ, ਇਹ ਸਿਰਾ ਕਰਾ ਬਾ। ਆਪਾਂ ਨੂੰ ਪਤਾ ਲੱਗਦਾ ਰਵੇ ਬਲਦਾ ਨਾ ਥੱਲੋਂ ਦਿਖਦਾ ਬਲਦਾ
ਹੂੰ
ਹੈ।
ਜਾ ਵੇਖ ਕੇ ਆਈ ਉਹ ਟਰਾਲੀ ਖੜੀ ਵਿਹਲੀ ਖੜੀ ਉਹਨਾਂ ਘਰੇ।
ਬਾ ਠੀਕ ਆ।
ਉਹ ਘਰੇ ਨਹੀਂ ਹੈਗੇ। ਉਹ ਕਾਲੇ ਕਸ਼ਮੀਰ
ਖੰਡ ਮਿੱਠਾ ਵੀ ਪਾਈਏ ਵਿੱਚ।
ਥੋੜੀ ਚੱਕ ਕੇ ਰੱਖਣੀ ਸੀ, ਸੇਕ ਜ਼ਿਆਦਾ ਪੈਣਾ ਸੀ, ਥੋੜੀ ਚੱਕ ਕੇ
ਘਰੇ ਹੁੰਦਾ ਵੀਰੇ ਘਰੇ ਵੀਰੇ ਨਹੀਂ,
ਨਹੀਂ ਨਹੀਂ, ਉਹ ਗੱਗੂ ਬਣੀ ਇੰਨੀ ਚੱਕ ਕੇ ਹੋਰ ਇਹਦੇ ਥੱਲੇ ਇੱਟਾਂ ਲਾ ਦਿਆਂ।
ਮਾੜੀ ਚੱਕੀ ਨੂੰ, ਚੱਕੀ ਪਤੀਲੀ।
ਵੀਰੂ ਦੀ ਦੁਕਾਨ ਦੇ ਨਾਲ ਜਿਹੜਾ ਘਰ ਆ, ਵੀਰੂ ਚੱਕੀ ਵਾਲੇ ਦੇ ਘਰ
ਅੱਛਾ, ਉਹਨਾਂ ਘਰੇ ਆ।
ਜੇ ਐ ਐ ਰਹੂਗੀ ਨਾ ਜ਼ਿਆਦਾ
ਦੁਕਾਨ ਦੇ ਨਾਲ ਪਰਲੇ
ਨਹੀਂ ਨਹੀਂ, ਇੱਥੇ ਹੀ
ਸੇਕ ਪਊਗਾ।
ਪਾਸੇ ਘਰ ਜਿਹੜਾ ਵੀਰੂ ਦਾ ਵੀਰੇ ਦਾ, ਉਹਨਾਂ ਘਰੇ ਖੜੀ ਸਵੇਰ ਦੀ ਟਰਾਲੀ।
ਰਹਿਣੀ ਏ ਇਹ ਬਣੀ ਇਸੇ ਕੰਮ ਵਾਸਤੇ ਆ, ਇੰਨੀ ਕਾ।
ਜਾਂ ਵੇਖ ਮੋਟਰਸਾਈਕਲ ਲੈ ਜਾ ਆਪਦੇ ਵਾਲਾ ਲੈ ਜਾ ਭਾਵੇਂ ਦੂਜੇ।
ਹਾਂ, ਸੇਕਾ ਤਾਂ ਹੈਗਾ।
ਲੈ ਖੰਡ
ਲੈ ਖੰਡ ਵੀ ਪਾਤੀ, ਪੱਤੀ ਵੀ ਪਾਤੀ। ਹੁਣ ਇਹਨੂੰ ਰੇਜਾ ਵੀ ਆਉਣ ਲੱਗ ਪਿਆ ਮਾੜਾ ਮਾੜਾ, ਠੀਕ ਆ।
ਆਉਣ ਲੱਗ ਪਿਆ ਕਿ ਨਹੀਂ?
ਹਾਂ, ਆਉਣ ਲੱਗ ਪਿਆ ਰੇਜਾ। ਉਹ ਵੇਖ ਗਰਮ ਨਿਕਲਣ ਦਿਆ, ਤੂੰ ਭਾਫ ਨਹੀਂ ਨਿਕਲਦੀ ਦੀਂਦੀ ਤੈਨੂੰ। ਲੈ ਜੱਟਾ, ਕਿਹੜੇ ਕੰਮ ਇਹ ਸਾਰੇ ਕੰਮ ਕੀਤੇ ਆ।
ਚਾਹ ਪੀਤੀ ਤੇ ਪਤਾ।
ਬਾ ਅੱਜ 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 ਬਾਈਕਾਟ ਕਰ ਦੇਣਾ ਬਸ, ਅੱਜ ਘਰਦਿਆਂ ਨੂੰ ਕਹਿ ਦੇਣਾ ਤੁਸੀਂ ਬਸ ਛੁੱਟੀ।
ਨੌਜਵਾਨ ਗੱਭਰੂ ਸਾਰਾ ਕੁ ਖੰਡ ਵਧਾ ਲਈ ਆ।
ਯਾਰ ਖੰਡ ਇੰਨੀ ਥੋੜੀ ਨਾ ਪਾ ਦੇਣੀ ਗੁਰੂਆ, ਬੰਦੇ ਮਾਰਨੇ। ਉਧਰੋਂ ਜਲੇਬੀਆਂ ਲਿਆਂਦੀਆਂ, ਉਧਰੋਂ ਪਕੌੜੇ ਲਿਆਂਦੇ। ਇਹ ਤਾਂ ਜਿਵੇਂ ਠੰਡਾ ਤੱਤਾ ਨਹੀਂ ਹੁੰਦਾ, ਉਵੇਂ ਲੂਣਾ ਮਿੱਠਾ ਕਰਕੇ ਹੈ।
ਤੂੜੀ ਸੱਤ ਸੌ ਨਹੀਂ ਪੈਣੀ ਆਪਾਂ ਨੂੰ, ਸੱਤ ਸੌ ਨਹੀਂ ਪੈਣੀ ਤੂੜੀ ਫੇਰ। ਆਪਾਂ ਸਸਤੀ ਦਾ ਕੀ ਭਾ।
ਚੱਲ ਕੋਈ ਨਹੀਂ, ਮਹਿੰਗਾ ਸਸਤਾ ਆ। ਭਾਊ ਵੇਖਿਆ ਚ ਦੁੱਧ ਹੈਗਾ ਵਾ?
ਆ ਥਰਮੋਸ ਜੀ ਪਈ ਹੋਣੀ ਉਰੇ, ਚੱਕ ਲਿਆ।
ਉਹ ਤਾਂ ਬਦਾਮਾਂ ਵਾਲਾ ਵਾ।
ਤੇ ਬਦਾਮਾਂ ਵਾਲਾ ਵਿੱਚ ਮਿਕਸ ਕਰ ਦਿਆਂਗੇ, ਬਦਾਮਾਂ ਵਾਲੀ ਚਾਹ ਹੈ ਆਪਣੇ ਵਾਲਾ ਵੀ ਹੈਗਾ ਵਾ, ਉਹ ਵੀ ਪਾਵਾਂਗੇ, ਥੋੜਾ ਵੱਧ ਪੈ ਜਾਏਗਾ, ਕੋਈ ਨਹੀਂ, ਦੁੱਧ ਪੱਤੀ ਬਣ ਜਾਏਗੀ, ਕਿੱਡੀ ਗੱਲ ਏ।
ਘਰੋਂ ਆਪਣਾ ਨਹੀਂ ਲਿਆਂਦਾ? ਆਪਣਾ ਲੈ ਕੇ। ਤੇ ਉਹ ਪਾਓ।
ਹਾਂ ਗੋਪੂਰ ਗਿਆ, ਗੋਲੂ ਦੇ ਅੰਦਰ ਗਿਆ, ਲੈ ਵੇਖ ਲੈ। ਚੱਲ ਆ ਮਾੜਾ ਜਿਹਾ ਲਿਆਓ ਫਿਰ, ਇਹ ਚ ਪਾਣੀ ਮਾਰ ਕੇ ਧੋਲੀਏ ਇਹਨੂੰ।
ਗੋਲੂ ਦਾ ਢਿੱਡ ਵੱਡਾ
ਆਹੋ ਹੈਗਾ ਇੱਥੇ,
ਬਾ ਬਣ ਗਈ, ਪਕੌੜੇ ਖਾਣੇ ਤੁਹਾਨੂੰ।
ਪਕੌੜੇ ਲਿਆਂਦੇ ਤੁਹਾਡੇ ਲਈ।
ਆ ਕੀ ਕਰਤਾ?
ਉਹ ਅੱਡੀ ਹੋ ਗਿਆ ਸਰਕਲ ਹੀ ਸਾਰਾ, ਸਰਕਲ ਹੀ ਹਿੱਲ ਗਿਆ ਵਾ ਤੇ
ਉਹ ਅੱਡ ਕਰਤਾ ਉਹਨੂੰ।
ਉਹ ਸਾਰਾ ਹੀ ਹਿੱਲ ਹੁੱਲ ਗਿਆ।
ਲੈ ਇਹ ਇਹਦੇ ਹੱਥ ਦੀ ਪੀ ਲਈ ਅੱਜ ਚਾਹ, ਪੀ ਲਈ ਇਹਦੇ ਹੱਥ ਦੀ ਚਾਹ ਅੱਜ।
ਆ ਵੇ ਕਿਉਂ
ਲੈ ਹਲਾਈ ਮੜੀ ਜੀ।
ਲੈ ਨਹੀਂ ਨਹੀਂ
ਆ- ਉਹ ਗਈ ਥੱਲੇ, ਗਈ ਹਲਾਈ।
ਮੈਂ ਮੇਰੇ ਡਿੱਗਦਾ ਫਿਰਦਾ ਹੀ। ਓਏ ਓਏ ਇੱਕ ਚ ਪਾਣੀ ਪੂਣੀ ਪਾ ਲਿਆ ਕਰਾਂਗੇ, ਪੀ ਲਿਆ ਕਰਾਂਗੇ।
ਦੋ ਬਣ ਗਏ ਭਾਂਡੇ।
ਉਹਦਾ ਫਿਰ ਗੱਗੂ ਐਨ ਰਿੱਝਣ ਤੇ ਟਾਈਮ ਲੱਗਦਾ ਹੁੰਦਾ ਚਾਹ ਨੂੰ, ਤੇ ਜਿੰਨਾ ਚਾਹ ਤੇ ਚਾਹ ਨੂੰ ਜਿੰਨਾ ਜ਼ਿਆਦਾ ਪਕਾ ਲਈਏ ਤੇ ਉਨਾ ਹੀ ਜ਼ਿਆਦਾ ਵਧੀਆ ਰਹਿੰਦੀ ਆ, ਠੀਕ ਨਹੀਂ?
ਕਹਿਣ ਦੀਆਂ ਗੱਲਾਂ।
ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਸਾਇੰਟੀਫਿਕਲੀ ਕਿਵੇਂ ਬਾਈ ਦੱਸ ਬਾਈ, ਚਾਹ ਤੇ ਚਾਹ ਜਿੰਨਾ ਮਰਜ਼ੀ ਪੱਕਿਆ ਹੋਵੇ ਉਨਾ ਹੀ ਜ਼ਿਆਦਾ ਵਧੀਆ ਰਹਿੰਦਾ ਬੰਦੇ ਦਾ। ਹਾਂ
ਉਹਨਾਂ ਨੂੰ ਗੱਡੀ ਦਾ ਪਤਾ ਕਰਕੇ ਤੇ ਇੱਥੇ ਬੈਠਾ ਟੌਰ ਨਾਲ।
ਗੱਡੀ ਦਾ ਕਾਹਦਾ ਪਤਾ ਕਰਕੇ,
ਇਹ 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 ਤਾਂ ਕ- ਕੋਸੀ ਪੀਣਗੇ ਚਾਹ ਅੱਜ।
ਇਹ ਤਾਂ ਸਵੇਰੇ ਹੀ ਲੱਗ ਜਾਂਦੇ ਤੇ ਫੇਰ ਹੀ ਬੰਨੀ ਸੀ ਤੜਕੇ ਦਾ ਟਾਈਮ।
ਤੂੰ ਭਾਂਡੇ ਹੀ ਮਾਂਜੀ ਚੱਲ, ਠੀਕ ਆ, ਕੋਈ ਹਾਲ ਨਹੀਂ ਹੋਣਾ ਭਾ ਇੱਥੇ। ਚੱਕ ਦੇ ਭਾਈ।
ਚਾਹ ਬਣਾਵਾਂ, ਚਾਹ ਕਹਿੰਦੇ ਮੇਰੇ ਵੀਰੇ, ਉਹ ਗੱਭਰੂ ਬਣੇ ਚਾਹ ਪੀਣੀ ਐ, ਉਹ ਕੰਮ ਕਰੀ ਜਾਂਦੇ, ਆਪਾਂ ਸਾਈਡ ਤੇ ਲਾਈ ਆ ਠੀਕ ਬਦਾਮ।
ਲੈ ਹੁਣ ਕਦੋਂ ਇੱਟੇ ਰਖਾ ਦੇ ਪਹਿਲਾਂ, ਜਦੋਂ ਮੈਂ ਕਿਹਾ ਇੱਟੇ ਰੱਖ ਲਈ।
ਉਹ ਨਹੀਂ ਨਹੀਂ ਆ ਗਲਤ ਰੱਖਣ ਦਿਆ ਕੰਮ, ਨਹੀਂ ਨਹੀਂ ਇੱਕੋ ਸਾਈਜ਼ ਦੇ ਲਿਆ, ਇੱਕੋ ਮੇਚੇ ਦੇ।
ਹੂੰ ਬਸ ਸਹੀ ਰੱਖ ਤੇ ਸਹੀ ਆ।
ਭਰਾਵਾ ਤੂੰ ਤੂੰ ਰੱਖ ਸਹੀ, ਪਤੀਲੀ ਰੱਖ ਤੂੰ।
ਓਏ ਆ ਤੋੜ ਦੇ ਜਾਂ ਫਿਰ
ਪਤੀਲੀ ਟਿਕ ਜਾਣੀ ਭਰਾਵਾ, ਰੱਖ ਦੇ।
ਰੱਖ ਪਤੀਲੀ ਤੂੰ।
ਨਹੀਂ ਟਿਕੀ ਨਹੀਂ, ਮੈਨੂੰ ਨਹੀਂ ਲੱਗਦਾ
ਟਕੀਚਣੀ ਕਿਉਂ, ਟਕੀਚਣੀ ਕਿਉਂ ਹੁੰਦੀ ਨਾਲੇ? ਉਹ ਪੌਣਾ ਘੰਟਾ ਹੋ ਗਿਆ ਸੀ ਭਰਾਵਾ ਚਾਹ ਨੂੰ।
ਕੀ ਗਈ ਹੈ।
ਜ਼ਿਆਦਾ ਹੀ ਹੋ ਗਿਆ।
ਹੂੰ
ਹੁਣ ਹਵਾ ਫਿਰ ਲਾਪੀ ਨਾ, ਹੁਣ ਉਹਨੂੰ ਹਵਾ ਵੱਜਣ ਲੱਗ ਪੈਣੀ ਵੇਲੀ।
ਅੱਗੇ ਬਹਿ ਜਾ ਉਰਲੇ ਪਾਸੇ ਤੂੰ।
ਓਏ ਆ ਡਿੱਗ ਪੈਣਾ ਹੀ ਮੇਰੀ ਮੰਨ ਉੱਥੋਂ ਨਿੱਕੇ, ਉਹ ਨਿੱਕੇ ਲਿਆ ਯਾਰ ਤੂੰ, ਇਹਨੂੰ ਕੀ ਪਤਾ, ਨਿੱਕੇ ਲਿਆ।
ਉਹ ਨਹੀਂ ਡਿੱਗਦਾ ਭਰਾਵਾ ਤੇਰੀ, ਐਵੇਂ ਤੇਰੇ ਨੂੰ ਉਹਨਾਂ ਨੂੰ ਤੂੜੀ ਨਹੀਂ ਭਰਨ ਦੇਣੀ।
ਆਹੋ ਐਵੇਂ ਤੂੜੀ ਨਹੀਂ ਭਰਨ ਦੇਣੀ ਇੱਥੇ।
ਹੂੰ ਨਾ ਕਰਨਾ ਨਾ ਕਰਨ ਦੇਣਾ
ਛੋਟੇ ਲਿਆ ਛੋਟੇ, ਫੇਰ ਵੱਡਿਆਂ ਨੂੰ ਪੈਣਾ ਜਾ ਕੇ।
ਕਿੱਧਰ ਝਾੜੀਆਂ ਚ ਵਾੜੀ ਫਿਰਦਾ ਜੰਗਲ 'ਚ।
ਹੋਰ ਜੰਗਲ ਜੇ ਜੇ ਤੈਨੂੰ ਵੀ ਪਤਾ ਲੱਗੇ ਵਿਆਹ ਕਰਾਉਣ ਤੋਂ ਬਾਅਦ ਕਿਵੇਂ ਸਿੱਖ ਲਾ ਕੰਮ ਕਾਰ, ਕੰਮ ਆਉਂਦੇ ਹੀ।
ਕੰਮ ਜੰਗਲ 'ਚ ਵੜਨਾ ਵਿਆਹ ਤੋਂ ਬਾਅਦ।
ਲੈ ਕਮਲਿਆ ਬੰਦਾ ਕਿਸੇ ਟਾਈਮ ਤੇਰੀ ਭਰਜਾਈ ਚੱਲ ਜੇ ਤੇ ਬੰਦਾ ਚਾਹ ਚੂਹ ਤਾਂ ਬਣਾਉਣੀ ਸੀ ਆਉਂਦੀ ਹੋਵੇ।
ਬਈ ਐ
ਮੇਰੀ
ਤੇਰੀ ਭਰਜਾਈ ਨਹੀਂ, ਉਹਦੀ ਘਰ ਦੀ ਹੁੰਦੀ ਆ।
ਸੌਰੀ, ਉਹ ਤੇਰੀ ਘਰ ਦੀ ਚੱਲ ਜੇ ਕਹਿੰਦਾ ਭਾਵ।
ਹਾਂ ਹਾਂ, ਇਹ ਦੋਵੇਂ
ਇਹ ਤਾਂ ਜਵਾਬ ਦੇ ਤੇ ਸੀ ਬੁਲਾਈ ਜਾਂਦਾ ਹਨਾ।
ਓਹੀ
ਵਿਆਹੇ ਵਰੇ, ਵੈਰੀ ਗੁੱਡ ਜਵਾਕ।
ਹਾਂ, ਤਾਂ ਹੀ ਤਾਂ
ਨਹੀਂ ਨਹੀਂ ਆ ਪੈ ਰਹਿੰਦੇ।
ਇਹ ਤੂੰ ਤਾਂ ਆਪੇ ਤਾਂ ਕਹਿੰਦਾ ਸਾਈਜ਼ ਦੇ ਲਿਆ।
ਉਹ ਭਰਾਵਾ ਉਹ ਦੋ ਤਾਂ ਸਹੀ ਸੀ, ਇੱਕ ਹੀ ਵੱਡਾ ਸੀ।
ਮੋਟਿਆ ਤੇਰੇ ਵਾਲੀ ਹੱਦ ਨਹੀਂ ਹੋਈ ਪਈ ਓਏ।
ਮੈਂ ਇਹਨੂੰ ਕਮਾ ਕੇ ਰੱਖ ਨਾਲੇ।
ਹੈਂ
ਤੈਨੂੰ ਜਾਚ ਨੂੰ ਤੂੰ ਦੁਬਈ ਲਾ ਕੇ ਆਇਆ ਦੋ ਤਿੰਨ ਸਾਲ, ਤੈਨੂੰ ਕੰਮ ਕਰਨ ਦੀ ਜਾਚ ਹੈ ਨੀ ਗੀ।
ਪੈ ਮੈਨੂੰ
ਆਵੇ
ਜਾ ਪਤੀਲੀ ਇਹਨਾਂ ਦੇ ਇਹਨਾਂ ਦੇ ਗੈਸ ਤੇ ਲੈ ਜਾ ਭਰਾਵਾ।
ਉਹ ਨਹੀਂ, ਐਵੇਂ ਇਹਨਾਂ ਦੇ ਗੈਸ ਤੇ ਲੈ ਜਾ, ਵਧੀਆ ਬਣ ਚੱਲੀ
ਇਹਨੇ ਚਾਰ ਵਜੇ ਬਣਾਉਣੀ ਆ ਜਿਹੜੀ ਗੱਲ ਆ।
ਹੂੰ
ਯਾਰ। ਤੁਸੀਂ ਆਪਦਾ ਕੰਮ ਕਰੋ ਟਿਕਾ ਕੇ। ਇੰਨੀ ਜ਼ਿਆਦੀ ਧੁੰਦ ਪਈ ਤੇ ਮੈਨੂੰ ਪਕੌੜਾ ਨਾ ਦਿੰਦਾ ਕੋਈ।
ਮਿਲਣਾ ਮੁੜ ਕੇ ਨੀ ਮਿਲਣੇ।
ਮੋਏ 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 ਮੋਏ, ਪਕੌੜਿਆਂ ਨੂੰ ਪੈ ਗਏ ਸਾਰੇ ਜਾਣੇ ਹੀ ਹੈ।
ਮੋਏ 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 ਮੋਏ
ਮੋਏ ਮੋਏ ਮੋਏ ਮੋਏ, ਗਲਤ ਗੱਲਾਂ ਤੋਂ ਡਿਆ ਤੇ ਉਧਰ ਵੇ ਚਟਨੀ ਪਾ ਪਾ ਕੇ ਗੱਭਰੂ ਨੌਜਵਾਨ ਕਹਿੰਦੇ ਹਾਰ ਕੇ ਬਈ ਹਰਾਸਮੈਂਟ ਹੋ ਕੇ ਅਸੀਂ ਪਤੀਲਾ ਰੱਖ ਲਿਆ ਬਈ ਓਲੇ ਕੰਧ ਦੇ, ਕਹਿੰਦੇ ਵੀ ਫੇਰ ਹੀ ਸੇਕਾ ਚੜੇ ਕਿਤੇ ਇਹਨੂੰ।
ਆਓ ਵੇਖ ਗਤਾਵਾ ਗਤਾਵਾ ਕਰਨ ਡਿਆ
ਵਾਲਾ ਹਾਲੇ ਵੀ ਨਹੀਂ ਆਇਆ।
ਅੱਜ ਸਭ ਤੁਸੀਂ ਵੀ ਖਾ ਲਓ। ਤਿੰਨ ਘੰਟਿਆਂ ਤੋਂ ਬਾਅਦ ਵਾਲਾ ਹਜੇ ਵੀ ਨਹੀਂ ਆਇਆ।
ਆਏਗਾ ਆਏਗਾ ਵਾਲਾ ਆਏਗਾ, ਵਾਲਾ ਆਏਗਾ, ਜ਼ਰੂਰ ਆਏਗਾ।
ਜਲੇਬੀ ਵੀ ਖਾ ਲਓ ਭਰਾਵਾ।
ਵਾਲੇ ਦੀ ਟੈਨਸ਼ਨ ਨਾ ਲਓ। ਜਲੇਬੀਆਂ ਦੋ ਕਿਲੋ ਲਿਆਂਦੀਆਂ, ਉਹ ਖਾਓ। ਉਹਨਾਂ ਚਿਰ ਮੂੰਹ ਮਾ ਮਿੱਠਾ ਕਰ ਲਓ। ਵਾਲਾ ਤਾਂ ਇੱਧਰ ਵੇਖ ਹੱਥੋਂ ਲਈ ਬਣ ਗਈ ਗੱਲ, ਬਣ ਗਈ,
ਨਹੀਂ ਬਣੀ ਇੱਥੇ ਬਣੂਗੀ
ਨਾ
ਬਣ ਜਾਣੀ ਬਣ ਜਾਣੀ, ਟੈਨਸ਼ਨ ਨਾ ਲਓ, ਬਣ ਜਾਣੀ, ਸਾਰਾ ਕੁਝ ਬਣ ਜਾਣਾ।
ਉਹਨਾਂ ਦੀ ਰਸੋਈ 'ਚ ਬੰਨੀ।
ਮੋਟੇ ਫੂਕਾ ਮਾਰ
ਮੋਟਿਆ ਖਾ ਲਾ ਦੋ ਮਿੰਟ ਪਕੌੜੇ, ਇੱਥੇ ਨਾ ਭੌਂਕੀ।
ਆਲਾ ਮੋਟੇ।
ਪਕੌੜੇ ਵੀ ਖਾ ਲਏ, ਜਲੇਬੀਆਂ ਵੀ ਖਾ ਗਏ, ਤੇ ਚਾਹ ਚਾਹ ਦੀ ਕੋਈ ਉਮੀਦ ਨਹੀਂ।
ਚਾਹ ਦੀ ਕੋਈ ਉਮੀਦ ਨਹੀਂ
ਦਰ ਫਿਟੇ ਮੂੰਹ।
ਮੋਟੇ ਦੇ।
ਉਹ ਭਰਾਵਾ ਉਹਨਾਂ ਘਰੇ ਜਾ ਕੇ ਅੱਧਾ ਕਿਲੋ ਪਾਣੀ ਪਾਇਆ, ਉਹ ਵੀ ਨਹੀਂ ਗਰਮ ਕਰਦੀ ਵੀ, ਉਦੋਂ ਜ਼ਿਆਦਾ ਗੈਸ ਮੱਚ ਗਿਆ। ਇਹ ਵੱਡਾ ਆ ਗਿਆ ਐਡਵੈਂਚਰ ਵਾਲਾ ਭਰਾਵਾ ਜਲੇਬੀ।
ਮੋਟਾ ਟੀ
ਮੈਂ ਤਾਂ ਗਾਂਹ ਸੋਚਣ ਡਿਆ ਸੀ ਮਸ਼ੀਨ ਦੇ ਨਾਲ ਨਾਲ ਇਹਨੂੰ ਪੱਕਾ ਰੱਖਿਆ ਕਰਾਂਗੇ, ਜਿੱਥੇ ਕਿਤੇ ਜਾ ਕੇ ਚਾਹ ਬਣਾ ਲਿਆ ਕਰਾਂਗੇ।
ਵੱਡਾ ਸਿਲੰਡਰ ਰੱਖਾਂਗੇ ਆ।
ਜਾਂਦੇ ਧਰਤੀ ਪਹਿਲਾਂ ਹੀ। ਠੀਕ
ਹੂੰ
ਨਹੀਂ ਨਹੀਂ,
ਹੈ ਜੀ,
ਇਹਨੇ
ਉਹ ਉਹ ਸੋਲਰ ਵਾਲਾ ਆਉਂਦਾ ਵਾ, ਉਹ ਆਪਾਂ ਲੈ ਕੇ ਆਉਣਾ ਸੋਲਰ।
ਜਦੋਂ ਤੱਕ ਕਿੱਲਾ ਲਾ।
ਜਦੋਂ ਧੁੱਪ ਚੜ ਜੇ ਨਾ ਉਦੋਂ ਹੀ ਆਨ ਹੋ ਜਾਂਦਾ ਉਹ।
ਹਾਂ ਹਾਂ ਠੀਕ ਹੈ ਜੀ।
ਤੂੰ ਧੁੰਦਾਂ ਚ
ਤੇ ਧੁੰਦਾਂ 'ਚ ਤੇਰਾ ਮੂੰਹ ਵਿਖਾ ਦਿਆ ਕਰਾਂਗੇ ਉਹਨੂੰ ਐਡਾ ਗਰਮ।
ਧੁੰਦਾਂ ਚ ਕਿਵੇਂ ਕਰਾਂਗੇ?
ਇਹ ਕਿਤੇ ਗਾਂ ਨਾਲ ਨਾ ਲੈ ਜਾਓ, ਟਾਇਰ ਹੇਠਾਂ ਦੇ ਦੇਣਾ ਟਰੈਕਟਰ ਹੇਠਾਂ, ਇਹਨੇ ਇੰਨਾ ਤੰਗ ਕੀਤਾ ਅੱਜ ਸਿਲੰਡਰ ਨੇ।
ਹਾਂ, ਉਹ ਜਾਵੜਾ ਇਹਨਾਂ ਦੇ ਘਰੇ ਤਰਲੇ ਤੁਰਲੇ ਕੱਢ ਲਾਏ।
ਆਲਾ ਛੱਡ ਦੋ।
ਓਏ ਆਵੇ ਬਣ ਗਈ ਗੱਲ ਹੁਣ ਤਾਂ।
ਜਾ ਫੌਜੀ ਚੱਕ ਕੇ ਲੈ ਜਾ ਯਾਰ, ਲੈ ਜਾ ਉਧਰ ਬਣਾ ਲਿਓ ਨੇ ਆ ਜਾ।
ਇਹਨੂੰ ਤਾਂ ਗੈਸ
ਆਹ ਹੁੰਦਾ ਵਾ ਨਾ ਭਾਂਡੇ ਵੀ ਕਿੱਡੇ ਵਧੀਆ ਸਜਾਏ ਕੱਲੇ ਕੱਲੇ।
ਹਾਂ ਹਾਂ
ਹੁਣ ਨਹੀਂ ਆਇਆ ਹੈਗਾ ਘਰਾਂ 'ਚ, ਪਹਿਲਾਂ ਬਹੁਤ ਸਜਾ ਸਜਾ ਰੱਖਦੇ ਹੁੰਦੇ ਸੀ।
ਸਹੀ ਗੱਲ ਹੈ,
ਹੋਵੇ ਕਿ ਥੱਲੋਂ ਕਾਲੇ ਨਾ ਹੋ ਜਾਣ, ਉਹਨਾਂ ਨੂੰ ਮਿੱਟੀ ਲਾ ਕੇ ਰੱਖੀ ਆ।
ਮਿੱਟੀ ਲਾ ਕੇ ਰੱਖੀ।
ਇੱਥੇ ਬੇੜਾ ਗਰਕ ਹੋਇਆ ਪਿਆ ਅੱਜ ਕੱਲ ਤਾਂ।
ਹਾਂ ਸਹੀ ਗੱਲ ਹੈ। ਆ ਲੈ ਆ ਰੱਖ ਦੇ।
ਇਹ ਚੀਜ਼ਾਂ ਹੁਣ ਪੁਰਾਣੀਆਂ ਹੋ ਗਈਆਂ, ਹੁਣ ਨਹੀਂ ਘਰਾਂ 'ਚ ਐਵੇਂ ਹੁੰਦੀਆਂ।
ਆ ਮੋ
ਚਾਕਾ ਵੀਰ ਆਖਰੀ ਕੰਮ ਆਇਆ, ਮੋਟੇ ਨੇ ਤਾਂ ਸਾਨੂੰ ਪਿਆਤੀ ਚਾਹ। ਹੁਣ ਹੋਣੀ ਗਰਮ ਇੱਥੇ ਮਿੰਟੋ ਮਿੰਟ।
ਮੋਟੇ ਦਾ ਲਾਪਰਵਾਹ ਜ਼ੋਰ ਲਾਉਣ ਤੋਂ ਬਾਅਦ ਫੇਰ ਵੀ ਚਾਹ ਦੂਜੇ ਸਿਲੰਡਰ ਤੇ ਧਰਨੀ ਪਈ।
ਇਹ ਮੈਨੂੰ ਲੱਗਦਾ ਮੁੱਕਣ ਵਾਲਾ ਵੀ ਫਟੋਸ ਫਟੋਸ ਕਰੀ ਜਾਂਦਾ, ਐਂ ਕਰਦਾ ਰਹਿੰਦਾ ਇਹ।
ਇਹ ਨਹੀਂ ਮੁੱਕਦਾ, ਹਾਂ ਜੀ ਬਿਮਾਰੀ ਹੈ।
ਇੱਕ ਮਿੰਟ।
ਤੁਹਾਨੂੰ ਅੱਜ ਜਾਦੂ ਖਾਣੇ ਆ। ਕਾਲਾ ਤਾਂ ਮੈਂ ਵੀ ਆ, ਉਹਦਾ ਤਾਂ ਬੇੜਾ ਹੀ ਗਰਕਾ, ਦਿਖਦਾ ਹੀ ਨਹੀਂ ਵੀ ਅੰਦਰ ਕੋਈ ਹੈਗਾ ਕਿ ਨਹੀਂ।
ਹਾਂ ਸਮ ਓਏ ਹੱਸ ਕੇ ਵਿਖਾਈ ਮਾੜਾ ਜਿਹਾ ਅੰਦਰੋਂ।
ਓਹੋ ਮੋਟੇ ਨੂੰ ਡਰਾਤਾ ਇਹਨੇ ਅੱਗੇ।
ਹਾਲੇ ਵੀ ਨਹੀਂ ਦਿਖਦਾ ਪਿਆ ਵੇਲਾ, ਹਾਲੇ ਵੀ ਨਹੀਂ।
ਬਲਬ ਨਹੀਂ ਨਾ ਜਗਦਾ।
ਉਹ ਬਲ ਹੋਣ ਤੇ ਗਿਆ ਹੀ, ਗਲੀ ਹੋਣ ਤੇ ਗਿਆ ਹੀ, ਹੋਣ ਤਾਂ ਜਾਗੀ ਪਿਆ ਈ।
ਮੇਰੀ ਗੱਲ ਸੁਣ, ਜਿਹਨੂੰ ਨਾਲ ਲੈ ਜਿਹਨੂੰ ਜਿਹਨੂੰ ਨਾਲ ਲੈ ਕੇ ਆਏ ਜਗਦਾ, ਉਹ ਤੋਂ ਜਾ ਕੇ ਦੇਖ ਬਣਾ ਬਣਾ ਦੁਬਾਰਾ।
ਦੇਖਦਾ ਕਿ ਨਹੀਂ?
ਨਹੀਂ
ਨਹੀਂ
ਦੋਵੇਂ ਨਹੀਂ ਦੇਖਦੇ,
ਨਾ ਹਾਂ
ਜਾਗਦੇ ਪਏ ਹੁਣ ਤਾਂ ਦੋਵੇਂ ਜਾਗਦੇ।
ਬਸ ਐ ਹੀ ਆ, ਤੇਰਾ ਤਾਂ ਬੇੜਾ ਗਰਕ ਹੋਇਆ ਪਿਆ।
ਦੂਰ ਲਿਜਾ ਕੇ ਵੇਖਾਂ ਮੈਂ? ਨਹੀਂ ਔਖਾ ਭਾਊ ਤੁਹਾਡਾ।
ਦੋਨਾਂ ਦਾ ਹੀ।
ਹੋਰ ਤੁਸੀਂ ਦੋਵੇਂ ਨਹੀਂ ਜਾਗਦੇ ਪਏ, ਹਨੇਰੇ ਚ ਹੀ ਜੇ।
ਉਹ ਪਾਤਾ ਦੁੱਧ
ਕਹਿੰਦਾ ਚਾਹ ਨਹੀਂ ਬਣਨੀ, ਚਾਹ ਨਹੀਂ ਬਣਨੀ।
ਚਾਹ ਪਾ ਦੇ ਯਾਰ ਗੱਗੂ।
ਬਣ ਗਈ ਕਿ ਨਹੀਂ ਚਾਹ?
ਚਾਹ ਬਣੀ ਕੀ ਤੇ ਫੌਜੀ ਦਸੀ
ਵੀਰ ਉਹਨਾਂ ਦਾ ਸਿਲੰਡਰ ਤੇ।
ਤਿੰਨ ਘੰਟਿਆਂ ਵਿੱਚ ਮੋਟੇ ਦੀ ਬਣਾਈ ਹੋਈ ਚਾਹ।
ਤੇ ਚਾਹ ਵੀ ਦਾ ਵੇਖ ਗੁਰੂਆ, ਦੁੱਖ ਤੋੜ ਚਾਹ ਏ।
ਸਵਾਦ ਆ ਚਾਹ ਗੋਲੂ?
ਮਰੇ ਬੰਦੇ 'ਚ ਜਾਨ ਪਾ ਦੇਗੀ ਚਾਹ ਵੀ।
ਉਹਨੂੰ ਪਾ ਕੇ ਦੇਣੇ ਉਸਤਾਦ ਜੀ।
ਚਾਹ ਸਵਾਦ ਆ? ਚਾਹ ਸਵਾਦ ਆ? ਮੈਂ ਨਹੀਂ ਪੀਣੀ।
ਐ ਗੋਲੂ ਦੱਸੀ, ਮਰੇ ਬੰਦੇ 'ਚ ਜਾਨ ਨਾ ਪਾਊ ਚਾਹ?
ਹਾਂਜੀ।
ਚਾਹ ਕਿਵੇਂ ਆ?
ਗੋਡਾ ਜੀ ਗੋਡਾ, ਚਾਹ ਬਹੁਤ ਵਧੀਆ, ਕਾੜੀ ਹੋਈ ਚਾਹ ਜੀ ਸਪੈਸ਼ਲ।
ਹੂੰ, ਚਾਹ ਸਿਰਾ ਗੁਰੂਆ ਲੈ ਦੱਸ।
ਨੋਨੀ।
ਰੰਗ ਦਿਖਾਇਓ ਜੀ ਚਾਹ ਦਾ, ਐਂ ਗੁੱਡ ਚਾਹ, ਨਿਰਾ ਦੁੱਧ।
ਮੋਟੇ ਦਾ ਵੀ ਦਿਖਾ ਰੰਗ।
ਹੂੰ, ਆਪਣਾ ਤਾਂ ਸੋਹਣਾ।
ਘੂਸਲਾ
ਓਏ ਹੋਏ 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 ਓਏ ਹੋਏ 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 ਹੋਏ।
ਓਹੋ ਹੋ ਮਰ।
ਐ ਆਪਦੇ ਵਾਲੀ।